ਅੱਜ ਭਵਾਨੀਗੜ੍ਹ ਐਸਡੀਐਮ ਦਫ਼ਤਰ ਵਿਖੇ ਭਾਰਤੀ ਕਿਸਾਨ ਯੂਨੀਅਨ ਸੰਯੁਕਤ ਮੋਰਚੇ ਦੇ ਸੱਦੇ ਤੇ ਯੂਨੀਅਨ ਦੇ ਆਗੂਆਂ ਨੇ ਟਰੰਪ ਤੇ ਮੋਦੀ ਸਰਕਾਰ ਦਾ ਪੁਤਲਾ ਫੂਕ ਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਬਲਾਕ ਭਵਾਨੀਗੜ੍ਹ ਦੇ ਪ੍ਰਧਾਨ ਕੁਲਵਿੰਦਰ ਸਿੰਘ ਮਾਝਾ ਨੇ ਕਿਹਾ ਕਿ ਮੋਦੀ ਸਰਕਾਰ ਅਮਰੀਕਾ ਦੀ ਟਰੰਪ ਸਰਕਾਰ ਨਾਲ ਕਿਸਾਨ ਵਿਰੋਧੀ ਸਮਝੌਤੇ ਕਰ ਰਹੀ ਹੈ। ਉਹਨਾਂ ਕਿਹਾ ਕਿ ਸਮਝੌਤੇ ਕਿਸਾਨਾਂ ਲਈ ਬਹੁਤ ਖਤਰੇ ਵਾਲੇ ਹਨ, ਜਿਨ੍ਹਾਂ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਮੋਦੀ ਸਰਕਾਰ ਤੇ ਟਰੰਪ ਸਰਕਾਰ ਦਾ ਪੁਤਲਾ ਫੂਕ ਕੇ ਸਖਤ ਵਿਰੋਧ ਕੀਤਾ ਗਿਆ ਹੈ। ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਕਣਕ ਦੀ ਫਸਲ ਕੁਝ ਦਿਨਾਂ ਤੱਕ ਪੱਕ ਕੇ ਤਿਆਰ ਹੋਣ ਵਾਲੀ ਹੈ, ਮੰਡੀਆਂ ਵਿੱਚ ਸਾਫ਼ ਸਫਾਈ ਤੇ ਪਾਣੀ ਆਦਿ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਕਿਸਾਨ ਕਿਸੇ ਵੀ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਗੁਰਮੀਤ ਸਿੰਘ ਕਪਿਆਲ, ਜ਼ਿਲ੍ਹਾ ਪ੍ਰਧਾਨ ਬੀਕੇਯੂ ਰਾਜੇਵਾਲ।
ਅੱਜ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਐਸਡੀਐਮ ਦਫ਼ਤਰ ਅੱਗੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਅੱਜ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ ਜੀ। ਜੋ ਸੈਂਟਰ ਸਰਕਾਰ ਹੈ ਸਾਡੀ, ਮੋਦੀ ਦਾ ਮੁਲਾਹਜ਼ਾ ਟਰੰਪ ਨਾਲ, ਅਮਰੀਕਾ ਦੇ ਰਾਸ਼ਟਰਪਤੀ ਨਾਲ, ਉਹ ਆਪਦੀ ਮੁਲਾਜ਼ੇਦਾਰੀ 'ਚ ਸਾਰੇ ਦੇਸ਼ ਨੂੰ ਤਬਾਹ ਕਰਨ ਜਾ ਰਿਹਾ ਕਿਸਾਨੀ ਨੂੰ, ਜਿਹਦੇ ਵਿੱਚ ਖੇਤੀ ਜੋ ਸਾਡੀ ਕਣਕ ਹੈ, ਸਾਡਾ ਦੁੱਧ ਹੈ, ਜੋ ਅਸੀਂ ਪੈਦਾਵਾਰ ਕਰਦੇ ਹਾਂ, ਉਹਨਾਂ ਦਾ ਅਮਰੀਕਾ ਵਾਲਿਆਂ ਨਾਲ ਸਮਝੌਤਾ ਕਰ ਰਿਹਾ। ਜਦ ਉੱਥੇ ਵਾਲਾ ਮਾਲ ਉਰੇ ਆ ਗਿਆ, ਸਾਡੇ ਵਾਲਾ ਫਿਰ ਕਿਹਨੇ ਖਰੀਦਣਾ? ਸਾਡਾ ਤਾਂ ਪਹਿਲੇ ਹੀ ਰੁਲਦਾ, ਸਾਡਾ ਖਰਚੇ ਨਹੀਂ ਪੂਰੇ ਹੁੰਦੇ। ਅਮਰੀਕਾ ਸਰਕਾਰ ਦਾ ਜਿਹੜਾ ਸਿਸਟਮ ਹੈ, ਉਹ ਨੱਬੇ ਪਰਸੈਂਟ ਆਪਦੇ ਕਿਸਾਨਾਂ ਨੂੰ ਸਬਸਿਡੀਆਂ ਦਿੰਦੇ ਨੇ। ਸਾਨੂੰ ਤਾਂ ਕੋਈ ਫੁੱਟੀ ਕੌਡੀ ਨਹੀਂ ਦਿੰਦਾ ਹਿੰਦੁਸਤਾਨ 'ਚ। ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਲਾਂਗੇ? ਉਹ ਮੁਕਾਬਲੇਬਾਜ਼ੀ ਕਰਾਉਂਦੇ ਨੇ ਸਾਡੇ। ਉੱਥੇ ਅਮਰੀਕਾ ਦੇ ਵਿੱਚ ਤਿੰਨ ਪਰਸੈਂਟ ਕਿਸਾਨ ਖੇਤੀ ਕਰਦੇ ਨੇ ਸਾਰੇ, ਹਜ਼ਾਰਾਂ ਹਜ਼ਾਰਾਂ ਏਕੜ ਦੇ ਉੱਥੇ ਫਾਰਮ ਨੇ ਵੱਡੇ, ਬਹੁਤ ਵੱਡੀਆਂ ਸਹੂਲਤਾਂ ਨੇ ਸਰਕਾਰ ਦੀਆਂ, ਨੱਬੇ ਪਰਸੈਂਟ ਤੱਕ ਸਬਸਿਡੀਆਂ ਨੇ। ਸਾਨੂੰ ਤਾਂ ਇਹ ਦੋ- ਦੋ ਆਨੇ ਨਹੀਂ ਦਿੰਦੇ ਕਿਸੇ ਨੂੰ, ਕਿਸਾਨ ਨੂੰ। ਇਸ ਕਰਕੇ ਜਿਹੜਾ ਉਹਨਾਂ ਦਾ ਸਮਝੌਤਾ ਹੋ ਰਿਹਾ ਹੈ, ਇਹ ਸਾਰੇ ਦੇਸ਼ ਨੂੰ ਤਬਾਹ ਕਰਨ ਵਾਲਾ ਸਮਝੌਤਾ ਹੈ। ਇਹਦੇ ਇਸ ਕਰਕੇ ਸਾਰੇ ਪੰਜਾਬ ਦੇ ਵਿੱਚ ਇਹ ਸੰਯੁਕਤ ਮੋਰਚੇ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਹੈ ਤੇ ਵੀ ਸ਼ੁਰੂ 'ਚ ਆਪਾਂ ਸ਼ੁਰੂਆਤ ਕਰੀਏ, ਨਹੀਂ ਤਾਂ ਜਿਹੜਾ ਕਾਲੇ ਕਾਨੂੰਨਾਂ ਵਾਲੀ ਲੜਾਈ ਲੜੀ ਤੀ ਅਸੀਂ, ਉਦੋਂ ਵੱਡਾ ਅੰਦੋਲਨ ਸਾਨੂੰ ਸਾਰੇ ਦੇਸ਼ ਦੇ ਕਿਸਾਨਾਂ ਨੂੰ ਇਕੱਠੇ ਕਰਕੇ ਲੜਨਾ ਪਊ, ਜੇ ਇਹਨੇ ਇਹ ਸਮਝੌਤਾ ਆਪਦਾ ਜਿਹੜਾ ਕਰ ਰਿਹਾ ਹੈ ਵਾਪਸ ਨਾ ਲਏ।
ਅੱਜ ਤੁਸੀਂ ਕੀ ਮੰਗ ਕਰਦੇ ਹੋ ਜੀ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਰਕਾਰ ਉਹ ਜਿਹੜਾ ਸਮਝੌਤਾ ਹੋ ਰਿਹਾ ਉਹਨੂੰ ਵਾਪਸ ਲਵੇ। ਦੇਸ਼ ਦਾ ਕਿਸਾਨ ਸਾਰਾ ਤਬਾਹ ਹੋ ਜਾਊਗਾ, ਉਰੇ ਦਾ ਅਰਥ ਸਾਰਾ ਸਾਰਾ ਵਿਗੜ ਜਾਣਾ।
ਧਰਨਾ ਕਿੰਨਾ ਚਿਰ ਜਾਰੀ ਰਹੇਗਾ ਜੀ ਇਹ?
ਇਹ ਧਰਨਾ ਤਾਂ ਜੀ ਸਾਡਾ ਅੱਜ ਤਾਂ ਅਸੀਂ ਪੂਤਲੀ ਫੂ- ਫੂਕਣੇ ਨੇ, ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਅਸੀਂ ਸਮਾਪਤ ਕਰ ਦਾਂਗੇ ਇਹ ਤਾਂ ਪ੍ਰੋਗਰਾਮ। ਇੱਕ ਇੱਕ ਬੁਲਾਰਾ ਬੁਲਾਉਣਾ ਸਾਰੀਆਂ ਜਥੇਬੰਦੀਆਂ ਦਾ ਅਸੀਂ, ਤੇ ਇਹ ਕੋਈ ਲੰਬਾ ਚੌੜਾ ਅੱਜ ਪ੍ਰੋਗਰਾਮ ਨਹੀਂ, ਇਹ ਤਾਂ ਸੰਕੇਤਕ ਧਰਨਾ ਹੈ। ਰੋਸ ਵਜੋਂ ਟਰੰਪ ਦੇ ਤੇ ਮੋਦੀ ਦੇ ਪੁਤਲੇ ਸਾੜੇ ਜਾ ਰਹੇ ਨੇ, ਸਾਰੇ ਦੇਸ਼ ਦੇ ਵਿੱਚ ਪ੍ਰੋਗਰਾਮ ਹੈ, ਇਹ ਇਸ ਕਰਕੇ ਪ੍ਰੋਗਰਾਮ ਰੱਖਿਆ ਗਿਆ। ਇਹ ਪਰਸੋਂ ਹੀ ਸੰਯੁਕਤ ਮੋਰਚੇ ਦੀ ਮੀਟਿੰਗ 'ਚ ਫੈਸਲਾ ਲਿਆ ਸੀ, ਤੁਰਤ ਦਾ ਹੀ ਪ੍ਰੋਗਰਾਮ ਰੱਖਿਆ, ਫੋਨਾਂ ਤੇ ਕਿਸਾਨਾਂ ਨੂੰ ਸੁਨੇਹੇ ਲੱਗੇ ਨੇ, ਇਸ ਕਰਕੇ ਇਹ ਪ੍ਰੋਗਰਾਮ ਹੈ।
ਠੀਕ।
ਕੁਲਵਿੰਦਰ ਸਿੰਘ, ਪਿੰਡ ਮਾਝਾ, ਬਲਾਕ ਪ੍ਰਧਾਨ ਬੀਕੇਯੂ ਰਾਜੇਵਾਲ।
ਅੱਜ ਧਰਨਾ ਲਗਾਇਆ ਗਿਆ, ਕਿਸ ਸੰਬੰਧ 'ਚ ਇਹ ਲਗਾਇਆ ਗਿਆ ਧਰਨਾ?
ਇਹ ਧਰਨਾ ਮੋਦੀ ਸਰਕਾਰ ਤੇ ਟਰੰਪ ਸਰਕਾਰ ਦੀ ਜਿਹੜੀ ਜਾਰੀ ਹੈ, ਜਦੋਂ ਅਸੀਂ ਪਹਿਲਾਂ ਤੋਂ ਇਹ ਐਲਾਨ ਕਰਦੇ ਆਏ ਹਾਂ ਵੀ ਇਹਨਾਂ ਦੀ ਜਾਰੀ ਹੈ ਜਿਹੜੀ ਭਾਰਤ ਵਾਸਤੇ ਬਹੁਤ ਹੀ ਘਾਤਕ ਆ, ਅੱਜ ਉਸ ਨੇ ਆਪਦਾ ਜਿਹੜਾ ਰੂਪ ਆ ਉਹ ਦਿਖਾਉਣਾ ਸ਼ੁਰੂ ਕਰਤਾ। ਪੰਜਾਬ ਦੇ ਕੀ ਪੂਰੇ ਭਾਰਤ ਦੇ ਕਿਸਾਨ ਇਹ ਸਮਝੌਤੇ ਨਾਲ ਪ੍ਰਭਾਵਿਤ ਹੋਣਗੇ। ਜਿਹੜੀਆਂ ਸੁੱਕੀਆਂ ਦਾਲਾਂ, ਜਿੰਨੀਆਂ ਵੀ ਮਤਲਬ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਜਿਹੜੀਆਂ ਭਾਰਤ ਤੋਂ ਬਾਹਰੋਂ ਅਮਰੀਕਾ ਤੋਂ ਇਹ ਮੋਦੀ ਸਰਕਾਰ ਮੰਗਾਉਣ ਜਾ ਰਹੀ ਆ, ਉਹਨਾਂ ਨਾਲ ਸਾਡਾ ਮਤਲਬ ਕੰਪੈਰੀਜ਼ਨ ਹੋ ਹੀ ਨਹੀਂ ਸਕਦਾ, ਕਿਉਂਕਿ ਅਮਰੀਕਾ ਤਾਂ ਆਪਦੇ ਕਿਸਾਨਾਂ ਨੂੰ ਨੱਬੇ ਪਰਸੈਂਟ ਸਬਸਿਡੀਆਂ ਦੇ ਕੇ ਉਹਨਾਂ ਦੀ ਫਸਲ ਚੱਕਦੇ ਨੇ, ਖਰੀਦਦੇ ਨੇ। ਬੇਸ਼ੱਕ ਉਹਨਾਂ ਨੂੰ ਸਮੁੰਦਰਾਂ 'ਚ ਰੋੜਨੀ ਪਵੇ, ਪਰ ਕਿਸਾਨ ਦੀ ਜਿਹੜੀ ਫਸਲ ਹੈ ਉਹ ਰੁਲਣ ਨਹੀਂ ਦਿੰਦੇ। ਇੱਥੇ ਪੰਜਾਬ 'ਚ ਜਾਂ ਭਾਰਤ 'ਚ ਕੋਈ ਪੁੱਛਦਾ ਨਹੀਂ ਹੈਗਾ। ਆਪਦੇ ਜੇ ਜਿਹੜੀ ਵੀ ਚੀਜ਼ ਸਰਕਾਰ ਨੂੰ ਜ਼ਰੂਰਤ ਹੈ, ਚਾਹੇ ਉਹ ਦਾਲਾਂ ਨੇ, ਚਾਹੇ ਦੁੱਧ ਹੈ, ਚਾਹੇ ਆਂਡੇ ਨੇ, ਜੋ ਵੀ ਚੀਜ਼ ਸਰਕਾਰ ਨੂੰ ਚਾਹੀਦੀ ਆ ਉਹ ਚੱਕਣ ਦੀ ਗਰੰਟੀ ਤੈਅ ਕਰੇ, ਰੇਟ ਤੈਅ ਕਰੇ, ਤਾਂ ਭਾਰਤ ਦੇ ਕਿਸਾਨ ਨੇ ਜਿਹੜੇ ਹਰ ਚੀਜ਼ ਇੱਥੇ ਪੈਦਾ ਕਰਕੇ ਸਰਕਾਰ ਨੂੰ ਦੇ ਸਕਦੇ ਨੇ। ਇਹ ਸਰਕਾਰ ਦੀ ਮਾੜੀ ਨੀਅਤ ਆ, ਉਹਨਾਂ ਤੋਂ ਕਰੋੜਾਂ ਅਰਬਾਂ ਰੁਪਈਆ ਲੈ ਕੇ ਇਲੈਕਸ਼ਨਾਂ 'ਤੇ ਲਾ ਕੇ ਇਲੈਕਸ਼ਨਾਂ ਜਿੱਤ ਜਾਂਦੇ ਨੇ, ਉਦੋਂ ਬਾਅਦ ਉਹ ਕਰੋੜਾਂ ਰੁਪਈਆ ਵਾਪਸ ਕਰਨਾ ਹੁੰਦਾ। ਇਹੋ ਜਿਹੀਆਂ ਕੋਝੀਆਂ ਚਾਲਾਂ ਚੱਲ ਕੇ ਦੇਸ਼ ਨੂੰ ਬਰਬਾਦੀ ਵੱਲ ਧੱਕ ਰਹੇ ਨੇ ਜਿਹੜੇ ਕਿਸਾਨ ਨੇ, ਉਹ ਇਹਨਾਂ ਨੂੰ ਇਹ ਗੱਲ ਮਨਜ਼ੂਰ ਨਹੀਂ। ਸੰਯੁਕਤ ਮੋਰਚਾ ਅੱਜ ਪੂਰਾ ਕੰਧ ਬਣਿਆ ਖੜ੍ਹਾ ਸਰਕਾਰ ਦੇ ਮੂਹਰੇ। ਜਿੱਦੇ ਸੰਯੁਕਤ ਮੋਰਚੇ ਵਾਲੀ ਕੰਧ ਡਿੱਗੀ ਤਾਂ ਇਹ ਲੋਕਾਂ ਨੂੰ ਮਤਲਬ ਥੋੜ੍ਹੇ ਚਿਰਾਂ 'ਚ ਵੱਡੇ ਮਗਰਮੱਛਾਂ ਵਾਂਗੂ ਨਿਗਲ ਜਾਣਗੇ। ਸੰਯੁਕਤ ਮੋਰਚੇ ਨੇ ਕਿਸਾਨੀ ਨੂੰ ਬਚਾ ਰੱਖਿਆ, ਪੂਰੇ ਭਾਰਤ ਨੂੰ ਬਚਾ ਰੱਖਿਆ। ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਵੀ ਆਪਦਾ ਬਣਦਾ ਰੋਲ ਅਦਾ ਨਹੀਂ ਕਰ ਰਹੇ। ਸਰਕਾਰਾਂ ਨਾਲ ਹਮੇਸ਼ਾ ਸੰਯੁਕਤ ਮੋਰਚਾ ਲੜਦਾ ਆਇਆ, ਅੱਗੇ ਤੋਂ ਵੀ ਲੜਦਾ ਰਹੂ। ਇਹੋ ਜਿਹੀਆਂ ਚਾਲਾਂ ਸਰਕਾਰ ਦੀਆਂ ਨਹੀਂ ਚੱਲਣ ਦੇਵਾਂਗੇ।
ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਸਾਡੀ ਇਹ ਆ ਵੀ ਜੇ ਸਰਕਾਰ ਨੂੰ ਕੋਈ ਚੀਜ਼ ਦੀ ਲੋੜ ਆ ਖਾਣ ਪੀਣ ਵਾਲੀ ਦੀ, ਜਿਹੜੀ ਚੀਜ਼ ਵੀ ਦੇਸ਼ 'ਚ ਘਾਟ ਆ, ਉਹ ਕਿਸਾਨਾਂ ਨਾਲ ਗੱਲ ਕਰੇ ਬੈਠ ਕੇ, ਅਸੀਂ ਉਹ ਚੀਜ਼ ਪੈਦਾ ਕਰਕੇ ਦੇਵਾਂਗੇ। ਸਰਕਾਰ ਉਹਨੂੰ ਚੱਕਣ ਦੀ, ਖਰੀਦਣ ਦਾ ਪ੍ਰਬੰਧ ਕਰੇ, ਸਟੋਰੇਜ ਦਾ ਪ੍ਰਬੰਧ ਕਰੇ, ਕਿਸਾਨ ਨੂੰ ਉਹਦਾ ਬਣਦਾ ਮੁੱਲ ਹੈ ਜਿਹੜਾ ਉਹ ਦੇਵੇ। ਹਰ ਕਿਸਾਨ ਚੀਜ਼ ਹੈ ਜਿਹੜੀ ਸਰਕਾਰ ਨੂੰ ਅਸੀਂ ਬਣਾ ਕੇ ਦੇਵਾਂਗੇ। ਸਰਕਾਰ ਬਾਹਰਲੇ ਦੇਸ਼ਾਂ ਨਾਲ ਜਿਹੜੇ ਸਮਝੌਤੇ ਕਰਦੀ ਹੈ ਉਹਨਾਂ ਨੂੰ ਬੰਦ ਕਰੇ, ਨਹੀਂ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਖਮਿਆਜਾ ਜਿਹੜਾ ਭੁਗਤਣਾ ਪਊਗਾ। ਵੱਡਾ ਅੰਦੋਲਨ ਕਰਨ ਦੀ ਅਸੀਂ ਤਿਆਰੀ 'ਚ ਹਾਂ। ਮੋਦੀ ਸਰਕਾਰ ਨੂੰ ਪਹਿਲਾਂ ਵੀ ਝੁਕਾਇਆ ਸੀ, ਹੁਣ ਵੀ ਝੁਕਾਵਾਂਗੇ। ਉਹਨਾਂ ਦੀਆਂ ਮਨਮਾਨੀਆਂ ਜਿਹੜੀਆਂ ਨਹੀਂ ਚੱਲਣ ਦੇਵਾਂਗੇ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਅਜੈਬ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਭਵਾਨੀਗੜ੍ਹ ਦਾ ਬਲਾਕ ਪ੍ਰਧਾਨ।
ਅੱਜ ਐਸਡੀਐਮ ਦਫ਼ਤਰ ਪਹੁੰਚੇ ਹੋ, ਧਰਨਾ ਲਗਾਇਆ, ਕਿਸ ਸੰਬੰਧ 'ਚ ਧਰਨਾ ਲਗਾਇਆ ਗਿਆ ਇਹ?
ਇਹ ਧਰਨਾ ਜਿਹੜੇ ਨਵੀਂ ਖੇਤੀ ਕਾਨੂੰਨ ਲਿਆਂਦੇ ਜਾ ਰਹੇ ਨੇ ਜਾਂ ਨਵਾਂ ਮੰਡੀ ਖਰੜਾ ਜੋ ਸਰਕਾਰ ਵੱਲੋਂ ਲਾਗੂ ਕਰਨ ਵਾਸਤੇ ਇੱਥੋਂ ਦੀ ਪੰਜਾਬ ਸਰਕਾਰ ਨੂੰ ਦਿੱਤਾ ਗਿਆ, ਉਹ ਇੱਕ ਸਾਡੇ ਮਨਾਂ ਦੇ ਵਿੱਚ ਜ਼ਰੂਰ ਇਹ ਹੈ ਵੀ ਸਾਡੀ ਸਰਕਾਰ ਨੇ ਉਹ ਰੱਦ ਕਰਤਾ, ਪਰ ਨਹੀਂ ਭਰਾਵੋ, ਉਹ ਰੱਦ ਨਹੀਂ ਹੋਣਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਟਰੰਪ ਨਾਲ ਸਮਝੌਤੇ ਕੀਤੇ ਜਾ ਰਹੇ ਨੇ, ਜਿਹੜੇ ਉਹਨਾਂ ਬਾਹਰਲੀਆਂ ਕੰਟਰੀਆਂ ਨਾਲ ਸਮਝੌਤੇ ਹੋ ਰਹੇ ਨੇ, ਉਹ ਇੱਥੋਂ ਦੀ ਕਿਸਾਨੀ ਨੂੰ, ਇੱਥੋਂ ਦੀ ਛੋਟੀ ਜਿਹੜੀ ਇੰਡਸਟਰੀ ਹੈ, ਇੱਥੋਂ ਦੇ ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨਗੇ। ਇਸ ਵਾਸਤੇ ਜੇ ਕਿਸਾਨ ਨਾ ਉੱਠੇ, ਜੇ ਕਿਰਤ ਕਰਨ ਵਾਲੇ ਲੋਕ ਨਾ ਉੱਠੇ, ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿਹੜਾ ਨੁਕਸਾਨ ਹੈ ਉਹ ਲੋਕਾਂ ਨੂੰ ਝੱਲਣਾ ਪੈਣਾ ਹੈ। ਉਹਨਾਂ ਲੋਕਾਂ ਨੂੰ ਗਰੀਬੀ ਵੱਲ ਹੋਰ ਧੱਕਿਆ ਜਾਣਾ ਹੈ, ਕਿਉਂਕਿ ਇੱਥੋਂ ਦਾ ਜਿਹੜਾ ਸਰਮਾਏਦਾਰ ਪੱਖ ਹੈ ਉਹ ਨਹੀਂ ਚਾਹੁੰਦਾ ਵੀ ਇੱਥੋਂ ਦਾ ਜਿਹੜਾ ਖੇਤੀ ਦੇ ਉੱਤੇ ਜਿਹੜਾ ਕਬਜ਼ਾ ਹੈ ਉਹ ਅਸੀਂ ਕਰੀਏ, ਕਿਉਂਕਿ ਉਹਨਾਂ ਦੀ ਨੀਤੀ ਹੈ। ਕਰੋਨਾ ਦੇ ਵਿੱਚ ਇੱਕ ਇਕੱਲਾ ਖੇਤੀ ਦਾ ਧੰਦਾ ਸੀ ਜਿਹਨੇ ਮਤਲਬ ਇੱਥੋਂ ਦੀ ਡੀ ਜੀ ਪੀ ਨੂੰ ਬਰਕਰਾਰ ਰੱਖਿਆ, ਪਰ ਉਸ ਤੋਂ ਬਿਨਾਂ ਹੋਰ ਸਾਰੇ ਧੰਦੇ ਖਤਮ ਹੋ ਗਏ ਸੀ, ਫੇਲ ਹੋ ਗਏ ਸੀ, ਉਹ ਘਾਟੇ ਦੇ ਵਿੱਚ ਗਏ ਨੇ। ਪਰ ਇੱਕ ਖੇਤੀ ਧੰਦੇ ਨੂੰ ਉਸ ਸਮੇਂ ਤੋਂ ਇਹਨਾਂ ਸਰਮਾਏਦਾਰਾਂ ਨੇ ਅੱਖ ਰੱਖੀ ਵੀ ਕਿਉਂ ਨਾ ਅਸੀਂ ਇਸ ਧੰਦੇ ਦੇ ਉੱਤੇ ਕਬਜ਼ਾ ਕਰੀਏ, ਇਸ ਧੰਦੇ ਨੂੰ ਆਪਣੇ ਮੁੱਠੀ ਦੇ ਵਿੱਚ ਲਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਜ਼ਮੀਨਾਂ ਦੇ ਉੱਤੇ ਕਬਜ਼ ਹੋ ਕੇ ਆਪਣੀ ਮਰਜ਼ੀ ਨਾਲ ਇੱਥੋਂ ਦੀਆਂ ਜਿਣਸਾਂ, ਇੱਥੋਂ ਦੀ ਜੋ ਵੀ ਫਸਲ ਦੀ ਸਾਡੀ ਕੰਟਰੀਆਂ ਦੇ ਵਿੱਚ ਲੋੜ ਹੈ ਜਾਂ ਸਾਨੂੰ ਜਿਹੜੀ ਚੀਜ਼ ਚਾਹੀਦੀ ਹੈ, ਉਹ ਇੱਥੋਂ ਵੱਡੇ ਫਾਰਮ ਬਣਾ ਕੇ ਉਹਨੂੰ ਖੇਤਾਂ ਦੇ ਵਿੱਚ ਤਿਆਰ ਕਰਾਈਏ। ਇੱਥੋਂ ਦੇ ਲੋਕਾਂ ਦਾ ਉਹਨਾਂ ਨੂੰ ਕੋਈ ਫਿਕਰ ਨਹੀਂ ਵੀ ਇਹ ਭੁੱਖੇ ਮਰਨਗੇ। ਉਹਨਾਂ ਨੇ ਕਣਕ ਜਾਂ ਚੌਲਾਂ ਤੋਂ ਕੁਛ ਨਹੀਂ ਲੈਣਾ, ਉਹਨਾਂ ਨੂੰ ਇਸ ਚੀਜ਼ ਦੀ ਕੋਈ ਲੋੜ ਨਹੀਂ। ਉਹਨਾਂ ਨੇ ਜੋ ਆਪਣੀ ਕੰਟਰੀ ਦੇ ਵਿੱਚ ਚੀਜ਼ਾਂ ਦੀ ਲੋੜ ਹੈ, ਉਹਨਾਂ ਨੇ ਉਹ ਇੱਥੇ ਵਿਕਸਿਤ ਕਰਾਉਣੀਆਂ, ਉਹ ਇੱਥੇ ਬਿਜਾਉਣੀਆਂ ਨੇ। ਇਸ ਵਾਸਤੇ ਜਿਹੜਾ ਟਰੰਪ ਸਮਝੌਤਾ ਹੈ, ਇਹ ਸਮਝੌਤਾ ਜੇ ਰੱਦ ਹੋਊ ਤਾਂ ਇੱਥੋਂ ਦੀ ਕਿਸਾਨੀ ਬਚਦੀ ਹੈ, ਇੱਥੋਂ ਦੇ ਗਰੀਬ, ਇੱਥੋਂ ਦੇ ਮਜ਼ਦੂਰ ਰੋਟੀ ਖਾਂਦੇ ਤਾਂ ਹੀ ਰਹਿ ਸਕਦੇ ਜੇ ਇਹ ਸਮਝੌਤਿਆਂ ਤੋਂ ਬਾਹਰ ਆਉਣਗੀਆਂ ਸਰਕਾਰਾਂ। ਪਰ ਬਿਨਾਂ ਸੰਘਰਸ਼ਾਂ ਤੋਂ ਇਹ ਸਰਕਾਰਾਂ ਸਾਨੂੰ ਨਹੀਂ ਲੱਗਦਾ ਵੀ ਬਾਹਰ ਆਉਣਗੀਆਂ, ਕਿਉਂਕਿ ਇਹਨਾਂ ਨੇ ਜਿਹੜੇ ਸਮਝੌਤੇ ਦੋ ਹਜ਼ਾਰ ਤਿੰਨ ਦੇ ਵਿੱਚ ਕੀਤੇ ਹੋਏ ਨੇ, ਅੱਜ ਉਹਨਾਂ ਸਮਝੌਤਿਆਂ ਨੂੰ ਅੱਗੇ ਲਿਆਂਦਾ ਜਾ ਰਿਹਾ ਹੈ। ਜੋ ਲੋਕ ਇਕੱਠੇ ਹੋਣਗੇ, ਆਹ ਸੰਘਰਸ਼ਾਂ ਦੇ ਪਿੜ ਵੱਜਣਗੇ, ਫਿਰ ਜਾ ਕੇ ਇਹਨਾਂ ਸਮਝੌਤਿਆਂ ਨੂੰ ਰੱਦ ਕਰਾਇਆ ਜਾਊ।
ਧਰਨਾ ਕਿੰਨਾ ਚਿਰ ਜਾਰੀ ਰਹੇਗਾ ਇਹ?
ਇਹ ਧਰਨਾ ਕੋਈ ਅੱਜ ਧਰਨਾ ਨਹੀਂ ਹੈ ਸਾਡਾ, ਅਸੀਂ ਸਿਰਫ ਟਰੰਪ ਤੇ ਮੋਦੀ ਸਰਕਾਰ ਦੇ ਪੁਤਲੇ ਫੂਕਣ ਆਇਆ, ਸਰਕਾਰ ਨੂੰ ਵਾਰਨਿੰਗ ਦੇਣ ਆਇਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਨਾ ਸੋਚ ਲਿਓ ਵੀ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਕਿਸਾਨ ਕੁੱਟ ਕੇ ਘਰਾਂ ਨੂੰ ਭੇਜ ਤੇ ਉਹਨਾਂ ਦਾ ਸਮਾਨ ਚੋਰੀ ਹੋ ਗਿਆ, ਉਹਨਾਂ ਦੀਆਂ ਟਰਾਲੀਆਂ ਲੈ ਗਏ ਉੱਥੋਂ ਹੋਰ ਲੋਕ। ਪਰ ਇੱਥੋਂ ਦੇ ਪੰਜਾਬ ਦੇ ਜਾਗਰਤ ਲੋਕ, ਇੱਥੋਂ ਦੀਆਂ ਕਿਸਾਨ ਜਥੇਬੰਦੀਆਂ, ਇੱਥੋਂ ਦੇ ਕਿਰਤ ਕਰਨ ਵਾਲੇ ਮਜ਼ਦੂਰ, ਉਹਨਾਂ ਨੂੰ ਪਤਾ ਲੱਗ ਗਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਉਹ ਸਾਡੇ ਵਾਸਤੇ ਚੰਗੀਆਂ ਨਹੀਂ, ਉਹ ਸਾਡੇ ਹੱਕ ਦੀਆਂ ਨਹੀਂ ਹਨ। ਸੋ ਇਸ ਵਾਸਤੇ ਕਿਸਾਨ ਮਜ਼ਦੂਰ ਕਿਰਤ ਕਰਨ ਵਾਲੇ ਲੋਕ, ਇੱਥੋਂ ਦੇ ਛੋਟੇ ਦੁਕਾਨਦਾਰ, ਛੋਟੀ ਇੰਡਸਟਰੀ, ਜਿਉਂ-ਜਿਉਂ ਉਹਨਾਂ ਲੋਕਾਂ ਦੇ ਸਮਝ ਆਈ ਜਾਂਦੀ ਹੈ, ਉਹ ਇਹਨਾਂ ਇਕੱਠਾਂ ਨੂੰ ਵਧਾ ਰਹੇ ਨੇ। ਇਹਨਾਂ ਇਕੱਠਾਂ ਦੀ ਗਿਣਤੀ ਜਦੋਂ ਵੱਧ ਗਈ ਤਾਂ ਸਰਕਾਰ ਨੂੰ ਗੋਡਣੀਆਂ ਕਰ ਲੈਣ।